ਕਬੀਰ ਜਗ ਕਾਜਲ ਕੀ ਕੋਠੜੀ ਅੰਧ ਪਰੇ ਤਿਸ ਮਾਹੇ, ਹਉ ਬਲਿਹਾਰੀ ਤਿਨ ਕੋ ਪੈਸੁ ਨਿਕਸ ਜਾਈ।
ਕਹਿੰਦਾ ਜੱਗ ਕਾਜਲ ਕੀ ਕੋਠੜੀ ਆ, ਜਿਹੜਾ ਸਰੀਰ ਆ ਨਾ ਮਨੁੱਖਾ ਜੋ ਮਾਇਆ ਦਾ, ਇਹ ਕਾਜਲ ਕੀ ਕੋਠੜੀ ਆ। ਅੰਧ ਪੜੇ ਇਸ ਮਾਹਿ, ਕਹਿੰਦਾ ਇਹਦੇ ਵਿੱਚ ਪਿਆ ਹੋਇਆ ਆ।
ਤਿਸ ਮਾਹੇ।
ਜਿਹੜੀਆਂ ਅੱਖਾਂ ਤਾਂ ਮਿਲੀਆਂ ਨੇ, ਇਹ ਸਰੀਰ ਨੂੰ ਅੱਖਾਂ ਤਾਂ ਹੀ ਲਾਈਆਂ ਨੇ, ਅੰਨ੍ਹਾ ਉਹ ਇਹਨਾਂ ਅੱਖਾਂ ਦੇ ਬਿਨਾਂ ਦੇਖ ਨਹੀਂ ਸਕਦਾ। ਇਹ ਟੈਂਪਰੇਰੀ ਅੱਖਾਂ ਨੇ ਇਹਦੇ ਕੋਲ। ਅੰਧ ਪੜੇ ਤਿਸ ਮਾਹਿ, ਅੰਧਾ ਇਹਦੇ ਵਿੱਚ ਪਾਇਆ ਹੋਇਆ।
ਹਉ ਬਲਿਹਾਰੀ ਤਿਨ ਕੋ ਪੈਸੁ ਜੂ ਨਿਕਸ ਜਾਈ।
ਹੁਣ ਹਉ ਬਲਿਹਾਰੀ ਤਿਨ ਕੋ, ਇਹ ਜੋ ਜੇ ਨਿਕਲ ਜਵੇ ਨਾ ਕੋਈ ਕਾਜਲ ਕੀ ਕੋਠੜੀ ਚੋਂ ਚਿੱਟਾ ਹੋ ਕੇ ਪੈਸ ਜੋ ਨਿਕਲ ਨਿਕਸ ਜਾਏ, ਬੈਠ ਕੇ ਨਿਕਲ ਸਕਦਾ ਹੈ।
ਨਿਕਸ ਜਾਏ।
ਪੈਸ ਦਾ ਮਤਲਬ ਬੈਠ ਕੇ ਕਾਜਲ ਕੀ ਕੋਠੜੀ ਦੇ ਵਿੱਚ ਜੇ ਖੜਾ ਹੋ ਨਾ, ਜੇ ਨਾਲ ਜਾਊ, ਕਹਿੰਦੇ ਨਾਲ ਲੱਗ ਗਿਆ, ਹੱਥ ਲਾ ਲਿਆ, ਕਹਿੰਦੇ ਬੈਠ ਕੇ ਹੀ ਤੁਸੀਂ ਤੁਰ ਕੇ ਨਿਕਲ ਸਕਦੇ ਹੋ।
ਪੈਸ ਜੂ ਨਿਕਸ ਜਾਏ।
ਪੈਸ ਦਾ ਮਤਲਬ ਪੈਣਾ ਨਹੀਂ ਹੁੰਦਾ, ਪੈ ਕੇ ਤੁਰ ਨਹੀਂ ਸਕਦਾ ਫਿਰ ਆਦਮੀ। ਜੇ ਬਾਹਰ ਨਿਕਲਣਾ ਤਾਂ ਬੈਠ ਕੇ ਨਿਕਲ ਸਕਦਾ, ਪੈ ਕੇ ਤਾਂ ਫਿਰ ਨਿਕਲਣਾ ਔਖਾ, ਬੈਠ ਕੇ ਨਿਕਲ ਸਕਦਾ। ਬੈਠ ਕੇ ਬਹੁਤ ਹੀ ਹਿਸਾਬ ਸਾਵਧਾਨੀ ਨਾਲ ਤੁਰੂਗਾ, ਹਾਂ ਤੁਰ ਨਹੀਂ ਨਾ ਸਕਦਾ ਉਦਾਂ, ਤੁਰੂਗਾ ਬਹੁਤ ਹਿਸਾਬ ਨਾਲ, ਦੇਖੂਗਾ ਟੋਹ ਕੇ, ਕਿਉਂ ਜੇ ਖੜਾ ਰਹੂਗਾ ਉਹਨੇ ਡਿੱਗ ਵੱਟ ਲੈਣੀ ਲੰਬੀ ਗਾਂਹ, ਉਹਨੇ ਕੰਧ ਨੂੰ ਲੱਗ ਜਾਣਾ, ਉਹ ਗੋਡੇ ਵੀ ਲੱਗ ਜਾਣਗੇ, ਹੱਥ ਵੀ ਲੱਗ ਜੂਗਾ, ਹੋ ਸਕਦਾ ਮੱਥਾ ਵੀ ਜਾ ਟਕਰਾਵੇ।
ਫਿਰ ਕਰ ਬੈਠੋ।
ਇਸ ਕਰਕੇ ਉਹ ਬੜੇ ਸਾਵਧਾਨੀ ਨਾਲ ਬੈਠ ਕੇ ਤੁਰ ਕੇ ਹੌਲੀ ਹੌਲੀ ਦੇਖ ਕੇ ਵੀ ਕੰਧ ਕਿੱਥੇ ਆ ਗਈ, ਫਿਰ ਟੋਹ ਕੇ ਦਰਵਾਜ਼ਾ ਟੋਹ ਕੇ ਨਿਕਲ ਜੂਗਾ। ਪੈ ਜੋ ਨਿਕਲ ਜਾਏ। ਇੱਕ ਗੱਲ ਹੋਰ ਵੀ ਹੈ, ਅਸਲ ਦੇ ਵਿੱਚ ਗੱਲ ਇਹ ਹੈ, ਜਿੰਨਾ ਚਿਰ ਸਰੀਰ ਵਿੱਚ ਮਨ ਹੈ ਨਾ, ਜੀਵ ਹੈ, ਓਨਾ ਚਿਰ ਇਹਦਾ ਇਲਾਜ ਨਹੀਂ ਹੋਈ, ਧੋਤਾ ਨਹੀਂ ਜਾ ਸਕਦਾ, ਧੋਤਾ ਨਹੀਂ ਜਾ ਸਕਦਾ ਓਨਾ ਚਿਰ। ਇਹ ਸਰੀਰ ਚੋਂ ਕੱਢ ਕੇ ਹੀ ਮਨ ਧੋਤਾ ਜਾ ਸਕਦਾ। ਮਨ ਧੋਵੋ ਸ਼ਬਦ ਲਾਗੋ, ਹੁਣ ਧੋਣਾ ਤਾਂ ਮਨ ਹੈ, ਸਰੀਰ ਦੇ ਵਿੱਚ ਨਹੀਂ ਧੋ ਸਕਦੇ, ਬਾਹਰ ਕੱਢ ਕੇ ਧੋਵੋਗੇ। ਅਸਲ 'ਚ ਮਨ ਨੂੰ ਬਾਹਰ ਕੱਢਣਾ, ਕਾਜਲ ਕੀ ਕੋਠੜੀ 'ਚ ਮੈਲਾ ਹੋਇਆ, ਧੋਣਾ ਤਾਂ ਬਾਹਰ ਹੀ ਪਊਗਾ। ਮਾਇਆ ਤੋਂ ਉੱਪਰ ਉੱਠ ਕੇ ਧੋਤਾ ਜਾਂਦਾ ਮਨ। ਮਾਇਆ ਤੋਂ ਉੱਪਰ ਉੱਠ ਕੇ ਬਾਣੀ ਸੁਣੇ ਨਾ, ਸਰੀਰ ਤੋਂ ਉੱਪਰ ਉੱਠ ਕੇ ਅੱਗੇ ਆ ਜਾਣਾ, ਅੱਗੇ ਇਹੀ ਗੱਲ ਹੋਣੀ ਹੈ।